ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ। ਜੇਕਰ ਤੁਸੀਂ ਨਵਾਂ ਬਿਜਲੀ ਕੁਨੈਕਸ਼ਨ ਲੈਣਾ ਚਾਹੁੰਦੇ ਹੋ, ਮੀਟਰ ਲਵਾਉਣਾ ਚਾਹੁੰਦੇ ਹੋ, ਤਾਂ ਸਾਰੇ ਝੰਜਟ ਖਤਮ, ਕੋਈ ਝੰਜਟ ਨਹੀਂ। ਪਹਿਲਾਂ ਮੁੱਖ ਖੱਜਲ ਖੁਆਰੀ ਜਿਹੜੀ ਸੀ ਇਹ ਸੀ ਕਿ ਐਨਓਸੀ ਲੈਣੀ ਪੈਂਦੀ ਸੀ। ਜਿੰਨੀ ਦੇਰ ਤੱਕ ਐਨਓਸੀ ਨਹੀਂ ਮਿਲਦੀ, ਉਨੀ ਦੇਰ ਤੱਕ ਨਵਾਂ ਬਿਜਲੀ ਦਾ ਕੁਨੈਕਸ਼ਨ ਨਹੀਂ ਮਿਲਣਾ, ਮੀਟਰ ਨਹੀਂ ਲੱਗਣਾ। ਪਰ ਬਿਜਲੀ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ ਮੰਗਲਵਾਰ ਨੂੰ, ਐਲਾਨ ਕਰ ਦਿੱਤਾ ਕਿ ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਨਓਸੀ ਦੀ ਲੋੜ ਨਹੀਂ। ਤੁਹਾਨੂੰ ਮੀਟਰ ਚਾਹੀਦਾ, ਬਿਜਲੀ ਦਾ ਕੁਨੈਕਸ਼ਨ ਚਾਹੀਦਾ। ਜੇਕਰ ਕਿਰਾਏ ਤੇ ਰਹਿੰਦੇ ਹੋ, ਕਿਰਾਏਨਾਮਾ ਲਿਆਓ, ਨਾਲ ਆਧਾਰ ਕਾਰਡ। ਜੇਕਰ ਤੁਹਾਡੀ ਆਪਣੀ ਜਗ੍ਹਾ, ਆਪਣਾ ਘਰ, ਰਜਿਸਟਰੀ ਲਿਆਓ, ਨਾਲ ਆਧਾਰ ਕਾਰਡ ਦੀ ਫੋਟੋਕਾਪੀ, ਆਧਾਰ ਕਾਰਡ ਲਿਆਓ, ਬਸ ਕੁਨੈਕਸ਼ਨ ਮਿਲ ਜਾਣਾ। ਕੋਈ ਖੱਜਲ ਖੁਆਰੀ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਬਿਜਲੀ ਕੁਨੈਕਸ਼ਨ ਅਪਲਾਈ ਕਰੋ, ਇਹ ਦੋ ਚੀਜ਼ਾਂ ਲਾਓ ਬਸ, ਇੱਕ ਜਗ੍ਹਾ ਦਾ ਪ੍ਰੂਫ, ਦੂਜਾ ਆਧਾਰ ਕਾਰਡ, ਹੋਰ ਕੁਝ ਨਹੀਂ ਚਾਹੀਦਾ ਤੇ ਬਿਜਲੀ ਕੁਨੈਕਸ਼ਨ ਤੁਹਾਨੂੰ ਮਿਲ ਜਾਣਾ। ਤੇ ਕੋਈ ਅਗਲੀ ਤਰੀਕ ਵੀ ਨਹੀਂ, ਹੁਣ ਤੋਂ ਪੰਜਾਬ ਦੇ ਵਿੱਚ ਸਾਰੇ ਪੰਜਾਬ 'ਚ ਲਾਗੂ, ਭਾਵੇਂ ਪਿੰਡ ਹੈ, ਭਾਵੇਂ ਸ਼ਹਿਰ ਹੈ, ਭਾਵੇਂ ਕੋਈ ਵੀ ਕਲੋਨੀ ਹੈ, ਕਿਤੇ ਵੀ ਹੈ, ਅਸੀਂ ਜ਼ਿੰਮੇਵਾਰ ਬੈਠੇ ਹਾਂ। ਐਨਓਸੀ ਦੀ ਲੋੜ ਨਹੀਂ ਹੈ। ਬਿਜਲੀ ਕੁਨੈਕਸ਼ਨ ਅਪਲਾਈ ਕਰੋ, ਪ੍ਰੂਫ ਦਿਓ ਜਗ੍ਹਾ ਦਾ, ਆਪਣੀ ਪਛਾਣ ਪੱਤਰ ਦਿਖਾਓ, ਬਸ ਬਿਜਲੀ ਕੁਨੈਕਸ਼ਨ ਮਿਲ ਜਾਣਾ। ਮੰਤਰੀ ਆਖਦੇ ਇਸ ਦਾ ਬਿਜਲੀ ਮਹਿਕਮੇ ਨੂੰ ਵੀ ਫਾਇਦਾ। ਉਹ ਕਿਵੇਂ? ਉਹ ਆਖਦੇ ਜਿੰਨੇ ਬਿਜਲੀ ਕੁਨੈਕਸ਼ਨ ਚੱਲਣਗੇ, ਮੀਟਰ ਲੱਗਣਗੇ, ਉਹ ਘੁੰਮਣਗੇ ਘੁੰਮਣਗੇ, ਯੂਨਿਟ ਲੋਕ ਖਪਤ ਕਰਨਗੇ, ਉਸ ਦਾ ਬਿੱਲ ਆਏਗਾ, ਲੋਕ ਬਿੱਲ ਭਰਨਗੇ, ਤਾਂ ਫਿਰ ਵਿੱਤੀ ਮੁਨਾਫਾ ਬਿਜਲੀ ਮਹਿਕਮੇ ਨੂੰ ਵੀ ਹੋਵੇਗਾ। ਇਸ ਕਰਕੇ ਸਾਰੀਆਂ ਤਰ੍ਹਾਂ ਦਾ ਫਾਇਦਾ ਹੀ ਫਾਇਦਾ, ਐਨਓਸੀ ਦੀ ਲੋੜ ਨਹੀਂ ਹੈ। ਦੋ ਦਸਤਾਵੇਜ਼ ਚਾਹੀਦੇ ਨੇ, ਇੱਕ ਪਛਾਣ ਪੱਤਰ, ਇੱਕ ਜਗ੍ਹਾ ਦਾ ਜਾਂ ਕਿਰਾਏਨਾਮਾ, ਕਿਰਾਏ ਤੇ ਰਹਿੰਦੇ ਹੋ, ਆਪਣੀ ਜਗ੍ਹਾ ਹੈ ਤਾਂ ਰਜਿਸਟਰੀ ਚਾਹੀਦੀ ਹੈ, ਬਸ ਸਿੱਧੀ ਤੁਹਾਨੂੰ ਐਨਓਸੀ ਦੀ ਲੋੜ ਨਹੀਂ, ਨਵਾਂ ਬਿਜਲੀ ਕੁਨੈਕਸ਼ਨ ਮਿਲ ਜਾਣਾ। ਲੋਕ ਬਹੁਤ ਸ਼ਿਕਾਇਤਾਂ ਕਰ ਰਹੇ ਸੀ ਕਿ ਐਨਓਸੀ ਦਾ ਬੜਾ ਝੰਜਟ ਹੈ, ਰਿਸ਼ਵਤਖੋਰੀ ਵੀ ਵੱਧਦੀ, ਐਨਓਸੀ ਨਹੀਂ ਮਿਲਦੀ, ਪੈਸੇ ਦੇ ਕੇ ਕਿਸੇ ਵੇਲੇ ਲੈਣੀ ਪੈ ਜਾਂਦੀ, ਇਹ ਵੀ ਕੰਮ ਹੈਗਾ ਸੀ, ਸ਼ਿਕਾਇਤਾਂ ਇਹ ਵੀ ਬਹੁਤ ਆ ਰਹੀਆਂ ਸੀ। ਇਸੇ ਕਰਕੇ ਸਰਕਾਰ ਨੇ ਵੱਡਾ ਕਦਮ ਚੁੱਕਿਆ, ਬਹੁਤ ਵੱਡੀ ਰਾਹਤ, ਲੋਕਾਂ ਦੀ ਜਾਨ ਹੀ ਸੌਖੀ ਕਰਨ ਵਾਲਾ ਐਲਾਨ ਬਿਜਲੀ ਮੰਤਰੀ ਨੇ ਕਰ ਦਿੱਤਾ।